ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਦਾ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਜੋ ਕਿ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਤਲਵਾੜਾ ਤੋਂ ਸਾਡੇ ਪੱਤਰਕਾਰ ਦਲਵੀਰ ਚਰਖਾ ਨੇ। ਤੁਹਾਨੂੰ ਦੱਸ ਦਈਏ ਕਿ ਤਲਵਾੜਾ ਦੇ ਮੇਨ ਜੀਟੀ ਰੋਡ ਦੇ ਉੱਤੇ ਜਿਹੜਾ ਆ ਇੱਕ ਬਹੁਤ ਖਤਰਨਾਕ ਐਕਸੀਡੈਂਟ ਹੋ ਜਾਂਦਾ ਹੈ, ਜਿਹਦੇ 'ਚ ਤੁਹਾਨੂੰ ਦੱਸ ਦਈਏ ਕਿ ਇੱਕ ਗੱਡੀ ਦੇ ਆਹਮਣੇ ਸਾਹਮਣੇ ਟੱਕਰ ਹੋਣ ਦੇ ਨਾਲ ਜਿਹੜਾ ਆ ਆਟੋ ਡਰਾਈਵਰ ਗੱਡੀ ਮਾਰ ਕੇ ਜਿਹੜਾ ਆ ਭੱਜ ਜਾਂਦਾ ਆ, ਜਿਹੜਾ ਕਿ ਟੈਂਪੂ ਟਰੈਵਲ ਵਾਲਾ ਆਇਆ ਉਹ ਗੱਡੀ ਮਾਰਦਾ ਤੇ ਉਸ ਤੋਂ ਬਾਅਦ ਆ ਜਿਹੜਾ ਆ ਆਪ ਭਗੌੜਾ ਹੋ ਜਾਂਦਾ। ਉੱਥੇ ਤੁਹਾਨੂੰ ਦੱਸ ਦਈਏ ਵੀ ਜਿਹੜੀ ਗੱਡੀ ਦੇ ਵਿੱਚ ਤਿੰਨ ਲੜਕੇ ਨੌਜਵਾਨ ਸਵਾਰ ਸੀ, ਜਿਨ੍ਹਾਂ ਦੀ ਗੱਡੀ ਨੂੰ ਟੈਂਪੂ ਨੇ ਹਿੱਟ ਕਰਤਾ, ਉਸ ਗੱਡੀ ਦੇ ਏਅਰ ਬੈਗ ਖੁੱਲਣ ਦੇ ਨਾਲ ਉਹਨਾਂ ਲੜਕਿਆਂ ਦੀ ਜਿਹੜੀ ਹੈ ਜਾਨ ਤਾਂ ਬਚ ਜਾਂਦੀ, ਪਰ ਨੁਕਸਾਨ ਜਿਹੜਾ ਆ ਉਹਨਾਂ ਦੀ ਗੱਡੀ ਦਾ ਜਿਹੜਾ ਕਾਫੀ ਹੋ ਜਾਂਦਾ ਆ। ਜਾਨੀ ਨੁਕਸਾਨ ਇੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਨਹੀਂ ਹੋਇਆ, ਪਰ ਗੱਡੀ ਦਾ ਨੁਕਸਾਨ ਕਾਫੀ ਜ਼ਿਆਦਾ ਹੋਇਆ ਲੱਗ ਰਿਹਾ ਆ। ਜਦੋਂ ਗੱਲਬਾਤ ਕੀਤੀ ਸਾਡੇ ਪੱਤਰਕਾਰ ਨੇ ਉਹਨਾਂ ਮੁੰਡਿਆਂ ਦੇ ਨਾਲ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਘਰੋਂ ਮੋਮੋ ਖਾਣ ਆਏ ਸੀ, ਅਸੀਂ ਤਿੰਨ ਜਣੇ ਸੀ ਗੱਡੀ ਦੇ ਵਿੱਚ ਤੇ ਸਾਹਮਣੇ ਤੋਂ ਹੀ ਇੱਕ ਜਿਹੜਾ ਆ ਟੈਂਪੂ ਟਰੈਵਲ ਗੱਡੀ ਜਿਹੜੀ ਏ ਆਉਂਦੀ ਏ ਤੇ ਸਿੱਧੀ ਸਾਡੇ ਵਿੱਚ ਆਣ ਕੇ ਉਹ ਮਾਰ ਦਿੰਦੀ ਏ। ਤੇਜ਼ ਆ ਰਹੀ ਗੱਡੀ ਨੇ ਕਹਿੰਦਾ ਕਿ ਸਿੱਧਾ ਸਾਡੇ ਵਿੱਚ ਆਣ ਕੇ ਇਹ ਜਿਹੜੀ ਇਹ ਗੱਡੀ ਠੋਕ ਦਿੱਤੀ, ਜਿਹਦੇ ਨਾਲ ਸਾਡੇ ਏਅਰ ਬੈਗ ਖੁੱਲਣ ਦੇ ਨਾਲ ਜਿਹੜਾ ਆ ਉਹਨਾਂ ਦੀ ਜਾਨ ਤਾਂ ਬਚੀ, ਪਰ ਕਿਤੇ ਨਾ ਕਿਤੇ ਜਿਹੜਾ ਆ ਨੁਕਸਾਨ ਗੱਡੀ ਦਾ ਕਾਫੀ ਹੋ ਗਿਆ। ਜਦੋਂ ਤੱਕ ਉਹ ਬਾਹਰ ਆ ਕੇ ਤੇ ਟੈਂਪੂ ਟਰੈਵਲ ਵਾਲੇ ਦੇ ਕੋਲ ਪਹੁੰਚਦੇ, ਉਦੋਂ ਤੱਕ ਜਿਹੜਾ ਟੈਂਪੂ ਟਰੈਵਲ ਵਾਲਾ ਜਿਹੜਾ ਉੱਥੋਂ ਫਰਾਰ ਹੋ ਜਾਂਦਾ ਹੈ। ਮੌਕੇ ਤੇ ਆਣ ਕੇ ਪੁਲਿਸ ਨੇ ਜਿਹੜੀ ਏ ਉਹ ਕਾਰਵਾਈ ਪਾ ਦਿੱਤੀ ਤੇ ਟੈਂਪੂ ਟਰੈਵਲ ਨੂੰ ਲੈ ਕੇ ਥਾਣੇ ਜਾ ਚੁੱਕੀ ਹੈ ਪੁਲਿਸ ਤੇ ਟੈਂਪੂ ਨੂੰ ਜਿਹੜਾ ਆ ਥਾਣੇ ਲੈ ਜਾ ਕੇ ਜਿਹੜੀ ਅਗਲੀ ਕਾਰਵਾਈ ਜਿਹੜੀ ਪੁਲਿਸ ਉਹਨੇ ਕਰਨੀ ਸ਼ੁਰੂ ਕਰ ਦਿੱਤੀ ਹੈ। ਜਿਹੜੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਤੁਹਾਨੂੰ ਦੱਸ ਦਈਏ ਕਿ ਤਲਵਾੜਾ ਤੋਂ ਉਹ ਸਾਂਝੀਆਂ ਕੀਤੀਆਂ ਗਈਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ ਦਲਵੀਰ ਚਰਖਾ ਵੱਲੋਂ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਵੀ ਰਾਤ ਦੇ ਹਨੇਰੇ ਦੇ ਵਿੱਚ ਮੋਮੋ ਖਾਣ ਆਏ ਲੜਕਿਆਂ ਦੀ ਗੱਡੀ ਦੇ ਵਿੱਚ ਟੈਂਪੂ ਟਰੈਵਲ ਵਾਲੇ ਨੇ ਗੱਡੀ ਠੋਕ ਦਿੱਤੀ, ਜਿੱਥੇ ਕਿ ਉਹਨਾਂ ਦੀ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਤੁਸੀਂ ਦੇਖ ਸਕਦੇ ਹੋ। ਟੈਂਪੂ ਟਰੈਵਲ ਵਾਲਾ ਫਿਲਹਾਲ ਤਾਂ ਜਿਹੜਾ ਆ ਫਰਾਰ ਦੱਸਿਆ ਜਾ ਰਿਹਾ ਆ। ਟੈਂਪੂ ਟਰੈਵਲ ਨੂੰ ਜਿਹੜਾ ਆ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਆ ਤੇ ਥਾਣੇ ਦੇ ਵਿੱਚ ਜਿਹੜਾ ਲਗਾ ਦਿੱਤਾ ਆ ਜਾ ਕੇ। ਅਗਲੀ ਕਾਰਵਾਈ ਜਿਹੜੀ ਪੁਲਿਸ ਜ਼ਰੂਰ ਕਰੇਗੀ ਤੇ ਕਰ ਰਹੀ ਹੈ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਹੋਰ ਖਬਰਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਸਮੇਂ-ਸਮੇਂ ਸਿਰ ਤੁਹਾਨੂੰ ਜਿਹੜੀ ਹਰ ਖਬਰ ਪਹੁੰਚਦੀ ਰਹੇ। ਧੰਨਵਾਦ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਿਤਿਨ ਕੁਮਾਰ।
ਅੱਛਾ ਜੀ।
ਹਾਂਜੀ।
ਇਹ ਕਿੱਦਾਂ ਹਾਦਸਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਅਸੀਂ ਮੇਨ ਰੋਡ ਤੇ ਆ ਰਹੇ, ਆਟੋ ਵਾਲਿਆਂ ਨੇ ਡਾਇਰੈਕਟ ਆਪਣੀ ਗੱਡੀ ਮੇਨ ਰੋਡ ਤੋਂ ਮੋੜਤੀ।
ਕਿਹੜੀ ਜਗ੍ਹਾ ਤੋਂ ਆਏ ਸੀ, ਕਿਹੜੀ ਜਗ੍ਹਾ ਜਾਣਾ?
ਅਸੀਂ ਸਥਾਨੇ ਤੋਂ ਆਏ ਹਾਂ ਭਾਜੀ।
ਸਥਾਣੇ ਤੋਂ ਆਏ ਸੀ।
ਹਾਂਜੀ।
ਇਧਰੋਂ ਕੀ ਤਲਵਾੜੇ ਤੋਂ ਕੀ ਕਰਨ ਆਏ ਸੀ?
ਅਸੀਂ ਮੋਮੋਜ਼ ਖਾਣ ਆਏ ਸਪੈਸ਼ਲ।
ਮੋਮੋਸ ਖਾਣ ਆਏ।
ਹਾਂਜੀ।
ਕਿੰਨੇ ਜਣੇ ਸੀਗੇ?
ਅਸੀਂ ਤਿੰਨ ਜਾਣੇ ਸੀਗੇ।
ਤਿੰਨ ਜਣੇ ਸੀ।
ਹਾਂਜੀ।
ਫਿਰ ਕਿੱਦਾਂ ਕੋਈ ਸੱਟ ਪੇਟ ਲੱਗੀ ਜਾਂ ਕੁਛ ਕਿੱਦਾਂ?
ਸਾਡੇ ਸੱਟ ਫੇਟ ਤਾਂ ਨਹੀਂ ਲੱਗੀ, ਗੱਡੀ ਦੇ ਏਅਰ ਬੈਗ ਟਾਈਮ 'ਤੇ ਖੁੱਲ੍ਹ ਗਏ, ਅਸੀਂ ਵੀ ਸਾਡਾ ਬਚਾਅ ਹੈ।
ਹੂੰ ਹੂੰ।
ਆਟੋ ਵਾਲਾ ਭੱਜ ਗਿਆ ਇੱਥੋਂ ਜੀ।
ਅੱਛਾ, ਆਟੋ ਵਾਲਾ ਭੱਜ ਗਿਆ। ਫਿਰ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ। ਅਸੀਂ ਪੁਲਿਸ ਨੂੰ ਦੋ ਵਾਰੀ ਫੋਨ ਕਰਤਾ ਹੈ, ਉਹ ਕਹਿ ਰਹੇ ਅਸੀਂ ਆ ਰਹੇ ਕੁਛ ਚੰਦ ਮਿੰਟਾਂ 'ਚ।
ਤਲਵਾੜਾ ਪੁਲਿਸ ਨੂੰ?
ਹਾਂਜੀ।
ਠੀਕ ਹੈ, ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੀ ਗੱਡੀ ਦਾ ਜੋ ਨੁਕਸਾਨ ਹੋਇਆ ਉਹ ਭਰਪੂਰ ਕਰ ਦੇਣਾ, ਅਸੀਂ ਹੋਰ ਕੁਝ ਨਹੀਂ ਮੰਗਦੇ ਇਹਨਾਂ ਤੋਂ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਸਾਹਿਲ ਕੁਮਾਰ ਹੈਗਾ।
ਇਹ ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ, ਕਿੱਦਾਂ ਹੋਇਆ?
ਭਾਜੀ, ਅਸੀਂ ਆਂਦੇ ਸੀ ਇੱਥੋਂ ਆਪਣੇ ਦਤਾਰਪੁਰ ਤੋਂ, ਪੰਪ ਤੋਂ ਆਂਦੇ ਸੀ।
ਹਾਂ ਹਾਂ
ਇਹ ਅੰਕਲ ਉਹਨਾਂ ਦੀ ਗੱਡੀ ਆ ਕੇ ਖੜੀ ਹੈ।
ਹਾਂ
ਇਹਨਾਂ ਅੰਕਲ ਉਹਨਾਂ ਨੇ ਗੱਡੀ ਯਕਦਮ ਮੋੜ ਲਈ ਹੈ ਤੇ ਸਾਡੀ ਗੱਡੀ 40 ਸਪੀਡ ਸੀ।
ਹਾਂ ਹਾਂ
ਅਸੀਂ ਦੇਖਦੇ ਸੀ, ਮਜ਼ੇ ਮਜ਼ੇ ਚੱਲੇ ਸੀ। ਅਸੀਂ ਆਪਣੇ ਸ਼ੌਂਕ ਨਾਲ ਗਾਣੇ ਲਾਏ ਸੀ, ਇੱਧਰ ਕਹਿੰਦੇ ਨਹੀਂ ਲਾਏ ਸੀ।
ਹਾਂ ਹਾਂ ਹਾਂ।
40 ਸਪੀਡ ਸੀ ਟੋਟਲੀ। ਇਹ ਅੰਕਲ ਨੇ ਯਕਦਮ ਮੋੜੀ, ਇਹਨਾਂ ਦੀ ਜਿਹੜੀ ਦਾੜ ਹੈਗੀ ਆ ਉਹ ਬਾਹਰ ਪਈ ਤੇ ਕਹਿੰਦੇ ਪਤਾ ਨਹੀਂ ਖੂਨ ਖਾਨ ਨਿਕਲ ਗਿਆ ਤੇ ਇੱਥੋਂ ਦੌੜ ਗਏ ਐ।
ਅੱਛਾ।
ਸਾਨੂੰ ਕਿਹਾ ਸਾਨੂੰ ਗੁੰਡਾਗਰਦੀ ਕੀਤੀ ਹੈ, ਦੌੜ ਗਏ। ਕਹਿੰਦੇ ਕੋਈ ਨਹੀਂ, ਬੁਲਾ ਲਓ ਜਿਹੜਾ ਬੁਲਾਣਾ ਹੈਗਾ, ਅਸੀਂ ਨੀ ਡਰਦੇ ਕਿਸੇ ਤੋਂ।
ਗੱਡੀ 'ਚ ਤੁਸੀਂ ਕਿੰਨੇ ਜਣੇ ਸੀਗੇ?
ਅਸੀਂ ਤਿੰਨ ਬੰਦੇ ਸੀ ਜੀ।
ਤੇ ਕਿੱਦਾਂ ਇਹ ਬਚਾਇਆ ਗੱਡੀ ਦਾ ਆਪਣੇ?
ਬਚਾਅ ਦੇਖ ਲਓ ਜੀ, ਆਪਣੇ ਤੁਹਾਡੇ ਸਾਹਮਣੇ ਹੀ ਦੇਖੋ ਕਿੰਨਾ ਕਿੰਨਾ ਨੁਕਸਾਨ ਹੋ ਗਿਆ। ਸਾਨੂੰ ਨੁਕਸਾਨ ਦੇ ਦਿਓ, ਅਸੀਂ ਹੋਰ ਕੁਝ ਨਹੀਂ ਚਾਹੁੰਦੇ ਜੀ।
ਹੂੰ ਹੂੰ। ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਇਸ ਗੱਲ ਦੀ?
ਹਾਂਜੀ ਜੀ, ਉਹ ਕਹਿੰਦੇ ਆਂਦੇ ਪਏ ਐ।
ਅਸੀਂ ਜੀ ਜਨਾਬ ਜੀ ਤਿੰਨ ਵਾਰੀ ਫੋਨ ਕਰਤਾ।
ਹਾਂ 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 ਹਾਂ।
ਸਾਨੂੰ ਇੰਨੀ ਗੱਲ ਕਹੀ ਹੈ ਕਿ ਅਸੀਂ ਥੋੜੀ ਦੇਰ ਚ ਪਹੁੰਚ ਜਾਂਦੇ ਹਾਂ, 10-15 ਮਿੰਟ ਚ।
ਤੇ ਤੁਸੀਂ ਹੁਣ ਕਿੱਥੇ ਜਾਣਾ ਸੀ ਵਾਪਸੀ?
ਅਸੀਂ ਜੀ ਆਪਣੇ ਪਿੰਡ ਜਾਣਾ ਸੀ ਇਸ ਥਾਣੇ
ਅਸੀਂ ਥਾਣੇ ਜਾਣਾ ਸੀ।
ਥਾਣੇ ਜਾਣਾ
ਹਿਮਾਚਲ 'ਚ।
ਹਾਂਜੀ ਹਾਂਜੀ
ਹਿਮਾਚਲ 'ਚ ਜਾਣਾ ਆ।
ਹਾਂਜੀ।
ਤੇ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ ਜਿੱਦਾਂ ਸਾਡਾ ਨੁਕਸਾਨ ਜਿੰਨਾ ਹੋਇਆ
ਹਾਂ
ਹਾਂਜੀ।
ਕਰਨਾ ਉਹ ਉਨਾ ਭਰ ਦੇਵੇ, ਅਸੀਂ ਹੋਰ ਕੁਛ ਨਹੀਂ ਮੰਗਦੇ।
ਹਾਂਜੀ ਸਰ, ਅੱਜ ਜਿਹੜਾ ਐਕਸੀਡੈਂਟ ਹੋਇਆ ਤਲਵਾੜਾ ਚੌਂਕ, ਗੁਰਦੁਆਰਾ ਚੌਂਕ 'ਤੇ, ਉਹਦੇ ਬਾਰੇ ਜਿਹੜਾ ਤੁਹਾਨੂੰ ਇਤਲਾਹ ਮਿਲੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅਸੀਂ ਤਾੜੇ ਥਾਣੇ ਸੀਗੇ, ਥਾਣੇ ਇਨਫੋਰਮੇਸ਼ਨ ਮਿਲੀ ਕਿ ਐਕਸੀਡੈਂਟ ਹੋਇਆ ਗੁਰਦੁਆਰਾ ਚੌਂਕ ਜੀ। ਉਸ ਤੋਂ ਬਾਅਦ ਮੌਕੇ ਤੇ ਆਏ ਹਾਂ ਜੀ। ਮੌਕੇ ਤੇ ਆ ਕੇ ਦੇਖਿਆ ਕਾਰ ਜਿਹੜੀ ਹੈ ਮੁਕੇਰੀਆਂ ਸਾਈਡ ਤੋਂ ਆ ਰਹੀ ਸੀ ਤੇ ਛੋਟਾ ਇਹ ਹਾਥੀ ਹੈ ਜਿਹੜਾ ਅਸ਼ੋਕਾ ਲੇਲੈਂਡ ਜੀ, ਇਹ ਆ ਰਿਹਾ ਤਲਵਾੜੇ ਸਾਈਡ ਤੋਂ ਤੇ ਇਹਨੇ ਬਿਨਾਂ ਇੰਡੀਕੇਟਰ ਦਿੱਤੇ ਟਰਨ ਕਰਤਾ ਇਹ ਗੁਰਦੁਆਰਾ ਚੌਂਕ ਵੱਲ ਨੂੰ ਤੇ ਕਾਰ ਜਿਹੜੀ ਵਿੱਚ ਹਿੱਟ ਕੀਤੀ ਇਹਦੇ ਗੱਡੀ।
ਹਾਂ ਹਾਂ ਹੂੰ ਹੂੰ। ਕੀ ਕੋਈ ਜਾਨੀ ਨੁਕਸਾਨ ਜਾਂ ਕੋਈ?
ਜਾਨੀ ਕੋਈ ਨਹੀਂ, ਗੱਡੀਆਂ ਦਾ ਨੁਕਸਾਨ, ਗੱਡੀ ਦਾ ਕਾਰ ਦਾ ਹੋਇਆ ਨੁਕਸਾਨ, ਦੂਜੀ ਗੱਡੀ ਤੇ ਠੀਕ ਹੈ। ਤੇ ਜਿਹੜਾ ਅਸ਼ੋਕਾ ਲੇਲੈਂਡ ਦਾ ਡਰਾਈਵਰ ਸੀ ਇਹ ਮੌਕੇ ਤੋਂ ਫਰਾਰ ਹੋ ਗਿਆ ਜੀ।
ਠੀਕ ਤੇ ਸਰ ਕੀ ਹਾਂ।
ਤੇ ਬਣਦੀ ਜੋ ਉਹਨਾਂ ਦੇ ਬਣਦੀ ਕਾਰਵਾਈ ਥਾਣੇ ਲੈ ਚੱਲੇ ਹਾਂ ਜੀ, ਜੋ ਬਣਦੀ ਕਾਰਵਾਈ ਇਹਨਾਂ ਦੇ ਕਰ ਕੀਤੀ ਜਾਵੇ।